22 ਜਨਵਰੀ ਸ਼੍ਰੀ ਰਾਮ ਮੰਦਿਰ ਦੀ ਜਿਹੜੇ ਧਾਰਮਿਕ ਸਮਾਗਮ ਅਯੋਧਿਆ 'ਚ ਹੋਣਗੇ, ਪੂਰੇ ਦੇਸ਼ ਦੇ ਵਿੱਚ ਵੀ ਧਾਰਮਿਕ ਸਮਾਗਮ ਹੋਣਗੇ, ਲੇਕਿਨ ਉਹਦੇ ਰੰਗ ਜਿਹੜੇ ਨੇ, ਉਹਦੇ ਰੰਗ ਵੱਖ-ਵੱਖ ਦੇਖਣ ਨੂੰ ਮਿਲਦੇ ਪਏ ਨੇ। ਤਿਆਰੀਆਂ, ਇੱਕ ਈ-ਰਿਕਸ਼ਾ ਬਟਾਲਾ ਦੀਆਂ ਸੜਕਾਂ ਦੇ ਉੱਤੇ ਚੱਲ ਰਿਹਾ, ਜਿਹਦਾ ਇੱਕ ਮੈਸੇਜ ਦਿੰਦਾ ਹੋਇਆ ਜਾ ਰਿਹਾ। ਸ਼੍ਰੀ ਰਾਮ ਜਨਮ ਭੂਮੀ ਮੰਦਿਰ ਅਯੋਧਿਆ ਦੀ ਤਸਵੀਰਾਂ ਨੇ ਔਰ ਸ਼੍ਰੀ ਰਾਮ ਜੀ ਦੇ ਇੱਕ ਇੱਥੇ ਭਜਨ ਲੱਗੇ ਹੁੰਦੇ ਨੇ ਔਰ ਇਹ ਈ-ਰਿਕਸ਼ਾ ਬਾਜ਼ਾਰਾਂ ਦੇ ਵਿੱਚ ਚੱਲਦਾ। ਆਪਾਂ ਇਸ ਈ-ਰਿਕਸ਼ਾ ਦੇ ਚਾਲਕ ਨਾਲ ਹੀ ਗੱਲ ਕਰਦੇ ਹਾਂ ਕਿ ਇਹ ਉੱਪਰ ਤਸਵੀਰਾਂ ਰਾਮ ਮੰਦਿਰ ਦੀਆਂ ਲਗਾਈਆਂ ਹੋਈਆਂ ਅਯੋਧਿਆ, ਇਹ ਕੀ ਮੈਸੇਜ ਦੇ ਰਹੇ ਹੋ ਤੁਸੀਂ?
ਬਸ ਇਹ ਘਰ ਘਰ ਜਾ ਕੇ ਸੁਨੇਹਾ ਦੇ ਰਿਹਾ ਮਤਲਬ ਰਾਮ ਮੰਦਿਰ ਬਾਰੇ। ਮਤਲਬ ਬਹੁਤ ਵਧੀਆ ਦਿਨ ਆ ਰਿਹਾ 22 ਜਨਵਰੀ, ਸਭ ਵਾਸਤੇ ਸ਼ੁਭ ਦਿਨ ਹੈਗਾ ਵੇ। ਇਸ ਬਾਰੇ ਹਰ ਇੱਕ ਨੂੰ ਮਤਲਬ ਉਸ ਦਿਨ ਦੀਪਮਾਲਾ ਕਰਨੀ ਚਾਹੀਦੀ ਹੈ, ਖੁਸ਼ੀਆਂ ਮਨਾਉਣੀਆਂ ਚਾਹੀਦੀਆਂ, ਪਟਾਕੇ ਚਲਾਉਣੇ ਚਾਹੀਦੇ ਆ। ਮਤਲਬ ਬਹੁਤ ਵਧੀਆ ਦਿਨ ਆ ਰਿਹਾ। ਇਹ ਸਮਝੋ ਕਿ ਸਾਡਾ ਮਤਲਬ ਦੀਵਾਲੀ ਦਾ ਦੂਜਾ ਤਿਉਹਾਰ ਹੀ ਸਮਝੋ ਸਾਡੇ ਵਾਸਤੇ ਆ ਰਿਹਾ। ਬਹੁਤ ਵਧੀਆ ਦਿਨ ਆ ਰਿਹਾ।
ਔਰ ਤੁਸੀਂ ਦੀਵਾਲੀ, ਤੁਸੀਂ ਦੱਸਿਆ ਕਿ 22 ਜਨਵਰੀ ਦੀਆਂ ਤਿਆਰੀਆਂ ਹੋਣ ਕਿਵੇਂ ਦੀਆਂ, ਇੱਕ ਸੁਨੇਹਾ ਦੇ ਰਹੇ ਹੋ, ਲੇਕਿਨ ਈ-ਰਿਕਸ਼ਾ ਇੱਕ ਪਹਿਲੇ ਮੈਨੂੰ ਇਹ ਦੱਸੋ ਕਿ ਈ-ਰਿਕਸ਼ਾ ਤੁਹਾਡਾ ਆਪਣਾ ਜਾਂ ਇਹ ਕਿੱਦਾਂ? ਇਹਦੇ ਤੇ ਹੋਰ ਵੀ ਲਿਖਿਆ ਹੋਇਆ ਕਿ ਸੇਵਾ ਗਊਸ਼ਾਲਾ ਵੀ ਲਿਖਿਆ ਹੋਇਆ।
ਇਹ ਗਊਸ਼ਾਲਾ ਸੇਵਾ ਵਾਸਤੇ ਮਿਲਿਆ ਮੈਨੂੰ। ਮਤਲਬ ਘਰ ਘਰ ਜਾ ਕੇ, ਮਤਲਬ ਮੈਂ ਹਰ ਘਰ ਜਾਂਦਾ, ਰੋਟੀਆਂ ਇਕੱਠੀਆਂ ਕਰੀਦੀਆਂ ਗਊਸ਼ਾਲਾ ਵਾਸਤੇ ਤੇ ਉਸ ਬੇਸ 'ਤੇ ਮੈਨੂੰ ਮਤਲਬ ਮਿਲਿਆ ਵੇ। ਤੇ ਮੈਂ ਹਰ ਘਰ ਜਾਂਦਾ ਵਾਂ, ਨਾਲੇ ਹਰ ਇੱਕ ਨੂੰ ਰਾਮ ਦਾ ਸੁਨੇਹਾ ਵੀ ਦੇਈਦਾ, ਰੋਟੀਆਂ ਬਾਰੇ ਵੀ ਨਾਲੇ ਕਹੀਦਾ। ਜਿਹੜੇ ਮਤਲਬ ਨਹੀਂ ਵੀ ਦਿੰਦੇ, ਮਤਲਬ ਉਹਨਾਂ ਨੂੰ ਸੁਨੇਹਾ ਦੇਈਦਾ ਕਿ ਹਰ ਐਤਵਾਰ ਜਾਂ ਹਰ ਹਫ਼ਤੇ ਬਾਅਦ ਅਸੀਂ ਤੁਹਾਡੇ ਕੋਲ ਆਉਣਾ, ਤੁਸੀਂ ਮਤਲਬ ਰੋਟੀ ਡੇਲੀ ਪਕਾਓ ਗਊ ਮਾਤਾ ਵਾਸਤੇ। ਇਸ ਬੇਸ 'ਤੇ ਤੁਹਾਡੇ ਕੋਲ ਹਰ ਹਫ਼ਤੇ ਬਾਅਦ ਆਵਾਂ ਕਰਾਂਗੇ, ਤੁਹਾਡੇ ਘਰੋਂ ਲੈ ਕੇ ਜਾਵਾਂ ਕਰਾਂਗੇ।
ਇੱਕ ਧਾਰਮਿਕ ਕਾਰਜ ਕਰਦੇ ਪਏ ਹੋ, ਲੇਕਿਨ ਇਹਦੇ ਈ-ਰਿਕਸ਼ਾ ਆਪਣਾ ਕਿੱਦਾਂ ਇਹ ਤੁਸੀਂ ਫਿਰ, ਕਿਉਂਕਿ ਇਹ ਤੇ ਸੇਵਾ ਹੋ ਗਈ ਨਾ, ਤੇ ਫਿਰ ਖਰਚ ਵੀ ਤੇ ਨਿਕਲਣਾ, ਈ-ਰਿਕਸ਼ਾ ਵੀ ਪਾਇਆ ਲਿਆਂਦਾ ਹੋਇਆ, ਕਿੱਦਾਂ ਇਹ ਮੈਨੇਜ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ। ਮੈਰਿਜ ਬਸ ਇਹ ਮੈਂ ਦਿਨ 'ਚ 2-3 ਕੁ ਘੰਟੇ ਕੰਮ ਕਰੀਦਾ ਸੇਵਾ ਵਾਸਤੇ।
ਈ-ਰਿਕਸ਼ਾ ਕਿੱਥੋਂ ਆਇਆ ਤੁਹਾਡੇ ਕੋਲ?
ਇਹ ਰਿਕਸ਼ਾ ਮੈਨੂੰ ਮਤਲਬ ਸੇਵਾ ਵੱਲੋਂ ਮਿਲਿਆ ਮਤਲਬ ਕਿਤੋਂ।
ਅੱਛਾ ਜੀ।
ਹਾਂਜੀ।
ਤੇ ਇਹ ਉਹਨਾਂ ਨੇ ਫਿਰ ਇੱਕ ਕਿਹਾ ਗਿਆ ਕਿ ਤੁਸੀਂ ਆਹ ਸੇਵਾ ਕਰਨੀ ਹੈ,
ਹਾਂਜੀ, ਤੇ ਉਹਨਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਜਾਂ ਉਹਨਾਂ ਦਿੱਤਾ ਜਾਂ ਪ੍ਰਭੂ ਰਾਮ ਵੱਲੋਂ ਮੰਨ ਲਓ ਕਿ ਮੌਕਾ ਮਿਲਿਆ ਕਿ ਸਾਨੂੰ ਮਤਲਬ ਗਿਫਟ ਮਿਲਿਆ ਸਮਝੋ, ਮਤਲਬ ਕਿ ਜਿਹੜਾ ਮਤਲਬ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ।
ਤੇ ਫਿਰ ਆਪਣਾ ਖਰਚਾ ਵੀ ਨਿਕਲ ਜਾਂਦਾ ਫਿਰ ਇੱਥੋਂ ਜਦੋਂ ਫ੍ਰੀ ਹੋਊਗੇ ਤੇ ਫਿਰ ਸਵਾਰੀਆਂ ਜਦੋਂ ਫ੍ਰੀ ਹੋ ਜਾਂਦੇ ਹੋ ਸੇਵਾ ਤੋਂ ਤੇ ਫਿਰ
ਹਾਂਜੀ, ਖਰਚਾ ਬਹੁਤ ਵਧੀਆ ਨਿਕਲ ਜਾਂਦਾ ਜੀ। ਹਾਂਜੀ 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 ਹਾਂਜੀ, ਜੇ ਸਵਾਰੀ ਫ੍ਰੀ ਹੋਈ ਤਾਂ ਸਵਾਰੀ ਵੀ ਢੋਲੀ ਦੀ ਹੈ, ਸਵਾਰੀ ਵਾਲੇ ਪਾਸੇ ਵੀ ਸਰ ਜਾਂਦਾ, ਮਤਲਬ ਖਰਚਾ ਪਾਣੀ ਚੱਲ ਜਾਂਦਾ ਬਹੁਤ ਵਧੀਆ ਮਤਲਬ ਆਪਣਾ।
ਇੱਕ ਧਾਰਮਿਕ ਮੈਸੇਜ ਦੇ ਰਹੇ ਹੋ, ਬਹੁਤ ਸੁੰਦਰ ਮੈਸੇਜ ਦੇ ਰਹੇ ਹੋ।
ਧਰਮ ਦੀ ਗੱਲ ਕਰਦੇ ਪਏ ਹੋ, ਇੱਕ ਸ਼੍ਰੀ ਰਾਮ ਭਗਤ ਹੋ, ਤੇ ਕਿੱਦਾਂ ਸੋਚਦੇ ਲੋਕਾਂ ਦਾ ਜਦੋਂ ਵੇਖਦੇ ਆ ਈ ਰਿਕਸ਼ੇ ਤੇ ਫੇਰ ਲੋਕੀ?
ਲੋਕੀ ਵੇਖ ਕੇ ਵੈਸੇ ਮਨ ਦੇ ਬਹੁਤ ਉਤਸ਼ਾਹ ਉੱਠਦਾ ਪਿਆ ਲੋਕਾਂ ਦੇ ਮਨ ਵਿੱਚ, ਮਤਲਬ ਇਸ ਬੇਸ 'ਤੇ ਮਤਲਬ ਵਧੀਆ ਸੁਨੇਹਾ ਮਿਲਦਾ ਪਿਆ ਲੋਕਾਂ ਨੂੰ ਮਤਲਬ।
ਤੁਹਾਡੇ ਈ ਰਿਕਸ਼ੇ ਵੀ ਤੇ ਵੱਖਰੀ ਪਛਾਣ ਹੋ ਗਈ ਨਾ।
ਹਾਂਜੀ ਹਾਂਜੀ, ਸਿਰਫ ਮੇਰਾ ਹੀ ਰਕਸ਼ਾ ਹੈ ਜਿਹੜਾ ਮਤਲਬ ਸ਼ਹਿਰ ਬਟਾਲੇ 'ਚ ਮਤਲਬ ਘੁੰਮਦਾ, ਮਤਲਬ ਹਰ ਕੋਨੇ ਵਿੱਚ ਜਾ ਰਿਹਾ, ਮਤਲਬ ਹਰ ਮੁਹੱਲੇ 'ਚ, ਗਲੀ 'ਚ, ਮਤਲਬ ਹਰ ਗੇਟ ਅੱਗੇ ਲੰਘਦਾ ਲੰਘਦਾ।
ਤੇ ਸੁਨੇਹਾ ਦਿੰਦਾ ਜਾ ਰਿਹਾ ਸ਼੍ਰੀ ਰਾਮ ਮੰਦਿਰ ਜੀ ਦਾ ਅਯੋਧਿਆ।
ਹਾਂਜੀ। ਹਾਂਜੀ, ਸ਼੍ਰੀ ਮੰਦਰ ਬਾਰੇ ਹਰ ਇੱਕ ਨੂੰ ਸੁਨੇਹਾ ਮਿਲਦਾ ਜਾ ਰਿਹਾ, ਮਤਲਬ ਹਰ ਕੋਈ ਵੇਂਹਦਾ, ਮਤਲਬ ਬਹੁਤ ਵਧੀਆ ਮਤਲਬ।
ਬਿਲਕੁਲ, ਤੁਸੀਂ ਤਸਵੀਰਾਂ 'ਚ ਵੀ ਦੇਖ ਸਕਿਆ ਕਿ ਕਿਵੇਂ ਇੱਕ ਤਸਵੀਰਾਂ ਨੇ ਬਹੁਤ ਖਿੱਚ ਆਪਣੇ ਵੱਲ ਖਿੱਚਦੀਆਂ ਨੇ, ਆਕਰਸ਼ਿਤ ਕਰਦੀਆਂ ਤਸਵੀਰਾਂ ਈ ਰਿਕਸ਼ੇ ਦੇ ਉੱਪਰ ਲੱਗੀਆਂ ਹੋਈਆਂ ਨੇ। ਔਰ ਇੱਕ ਸੁਨੇਹਾ ਇਹ ਨੌਜਵਾਨ ਕਹਿੰਦਾ ਕਿ ਮੈਂ ਇੱਕ ਸੇਵਾ ਕਰ ਰਿਹਾ ਔਰ ਇੱਕ ਇਹ ਕਹਿ ਸਕਦੇ ਹੋ ਕਿ ਸੇਵਾ ਦੇ ਨਾਲ ਨਾਲ ਜਿਹੜਾ ਮੇਰਾ ਰੋਜ਼ਗਾਰ ਵੀ ਚੱਲ ਰਿਹਾ ਔਰ ਇੱਕ ਸੁਨੇਹਾ ਦਿੰਦਾ ਸੜਕਾਂ ਦੇ ਉੱਤੇ ਨਿਕਲਣਾ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।